ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਪਿੰਡ ਬਾਧਾ, ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ 22 ਜਨਵਰੀ2024 ਹੈ ਤੇ ਅੱਜ ਆਪਾਂ ਚੱਕ ਪੱਖੀ ਜਿਹੜੇ ਆ ਉਹ ਆਪਣਾ ਬਲਜੀਤ ਜੀ ਹੋਰਾਂ ਕੋਲੋਂ ਆਪਣਾ ਗੁੜ ਬਣਾਉਣ ਆਏ ਆ। ਤਾਂ ਗੁੜ ਨੂੰ ਬਣਾਉਣ ਦਾ ਜਿਹੜਾ ਪ੍ਰੋਸੈਸ ਉਹ ਮੈਂ ਤੁਹਾਨੂੰ ਵਿਖਾਉਣਾ। ਤਾਂ ਉਸ ਤੋਂ ਪਹਿਲਾਂ ਤੁਸੀਂ ਜੋ ਮੇਰਾ YouTube channel ਹੈ fazilka farming, ਇਸ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤਾਂ ਕਿਸਾਨ ਵੀਰੋ, ਗੁੜ ਨੂੰ ਬਣਾਉਣ ਦਾ ਪ੍ਰੋਸੈਸ ਇੱਥੋਂ ਸ਼ੁਰੂ ਹੁੰਦਾ ਹੈ। ਇੱਥੇ ਅਸੀਂ ਗੰਨੇ ਨੂੰ ਘੁਲਾੜੇ ਵਿੱਚ ਲਾਉਂਦੇ ਹਾਂ ਔਰ ਇੱਥੋਂ ਇਹਦਾ ਜੂਸ ਆਉਂਦਾ ਔਰ ਅੱਗੇ ਇਹਨਾਂ ਕੜਾਹਿਆਂ ਵਿੱਚ ਜਾਂਦਾ। ਇਹਨਾਂ ਕੜਾਹਿਆਂ ਦੇ ਵਿੱਚ ਜਾਣ ਤੋਂ ਬਾਅਦ ਅੱਗੇ ਦੂਜੇ ਔਰ ਤੀਜੇ ਦੇ ਵਿੱਚ ਜਾ ਕੇ ਇਹ ਗੁੜ ਤਿਆਰ ਹੁੰਦਾ। ਔਰ ਇਹਦਾ ਬਣਾਉਣ ਦਾ ਜੋ ਤਰੀਕਾ ਹੈ, ਇਹਦੇ ਵਿੱਚ ਅਸੀਂ ਕੀ ਪਾਉਂਦੇ ਹਾਂ, ਉਹ ਤੁਹਾਨੂੰ ਮੈਂ ਵਿਖਾਉਣਾ। ਵੇਖੋ ਜੀ, ਆਹ ਬਿਲਕੁਲ ਭਿੰਡੀ ਇਹਦੇ ਵਿੱਚ ਯੂਜ਼ ਕੀਤੀ ਗਈ ਹੈ। ਬਿਲਕੁਲ ਨੈਚੁਰਲ ਪ੍ਰੋਸੈਸ ਹੈ, ਕਿਸੇ ਤਰ੍ਹਾਂ ਦਾ ਕੋਈ ਵੀ ਇਹਦੇ ਵਿੱਚ ਕੈਮੀਕਲ ਨਹੀਂ ਪਾਇਆ। ਤਾਂ ਕਿਸਾਨ ਵੀਰੋ, ਗੁੜ ਜਿਹੜਾ ਹੈ ਇਹ ਸਾਡੇ ਸਿਹਤ ਲਈ ਬਹੁਤ ਚੰਗਾ ਹੈ, ਸਾਡੇ ਪੰਜਾਬੀ ਸੱਭਿਆਚਾਰ ਦਾ ਹਿੱਸਾ ਰਿਹਾ, ਪਰ ਅਸੀਂ ਇਸ ਨੂੰ ਹੁਣ ਵਿਸਾਰ ਚੁੱਕੇ ਹਾਂ। ਤਾਂ ਗੁੜ ਦੇ ਵਿੱਚ ਜਿਹੜੀ ਮਿਠਾਸ ਹੈ ਉਹ ਫਰਕਟੋਜ਼ ਟਾਈਪ ਦੀ ਹੁੰਦੀ ਹੈ। ਸਾਡੇ ਪੰਜਾਬੀਆਂ ਨੂੰ ਜ਼ਿਆਦਾਤਰ ਜਾਂ ਸਾਡੇ ਜ਼ਿਆਦਾਤਰ ਲੋਕਾਂ ਨੂੰ ਜੋ ਸ਼ੂਗਰ ਦੀ ਸਮੱਸਿਆ ਹੈ, ਜਿਹਦਾ ਸਿੱਧਾ ਤੇ ਸਿੱਧਾ ਕਾਰਨ ਖੰਡ ਔਰ ਖੰਡ ਤੋਂ ਬਣੀਆਂ ਚੀਜ਼ਾਂ ਨੇ, ਕਿਉਂਕਿ ਡਾਕਟਰ ਸਾਨੂੰ ਇਹ ਨਹੀਂ ਦੱਸਦੇ ਵੀ ਮਿਠਾਸ ਕਿੰਨੇ ਤਰ੍ਹਾਂ ਦੀ ਹੁੰਦੀ ਹੈ ਔਰ ਕਿਹੜੀ ਸਾਡੇ ਲਈ ਮਾੜੀ ਹੈ। ਤਾਂ ਮਿਠਾਸ ਦੀ ਕਿਸਮਾਂ ਦੀ ਗੱਲ ਕਰੀਏ ਤਾਂ ਗਲੂਕੋਜ਼, ਸੁਕਰੋਜ਼ ਔਰ ਫਰਕਟੋਜ਼ ਆਉਂਦੀ ਹੈ। ਤਾਂ ਗਲੂਕੋਜ਼ ਔਰ ਸੁਕਰੋਜ਼ ਸਾਡੇ ਲਈ ਮਾੜੀ ਹੈ, ਤਾਂ ਫਰਕਟੋਜ਼ ਜਿਹੜੀ ਹੈ ਉਹ ਸਾਡੇ ਲਈ ਚੰਗੀ ਹੈ। ਔਰ ਗੰਨੇ ਦਾ ਜਿਹੜਾ ਗੁੜ ਹੈ ਇਹ ਫਰਕਟੋਜ਼ ਹੈ, ਤਾਂ ਇਹ ਸਾਡੀ ਸਿਹਤ ਲਈ ਬਹੁਤ ਚੰਗਾ ਹੈ, ਸਾਡੀ ਭੁੱਖ ਨੂੰ ਵਧਾਉਂਦਾ ਹੈ। ਤੇ ਜੇ ਦੋਨਾਂ ਦੇ ਅਸੀਂ ਤੱਤਾਂ ਦੇ ਵਿੱਚ ਇਹਨਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਗੁੜ ਵਿੱਚੋਂ ਸਾਨੂੰ ਕੈਲਸ਼ੀਅਮ, ਆਇਰਨ, ਜ਼ਿੰਕ, ਫਾਸਫੋਰਸ ਜਿਹੜੀ ਹੈ ਉਹ ਵੱਡੀ ਮਾਤਰਾ 'ਚ ਮਿਲਦੀ ਹੈ ਤੇ ਖੰਡ ਵਿੱਚ ਸਾਨੂੰ ਕੁਛ ਨਹੀਂ ਮਿਲਦਾ, ਸਿਰਫ ਤੇ ਸਿਰਫ ਸ਼ੂਗਰ ਵਰਗੀ ਨਾਮੁਰਾਦ ਬਿਮਾਰੀ ਮਿਲਦੀ ਹੈ। ਤਾਂ ਕਿਸਾਨ ਵੀਰੋ, ਮੇਰਾ ਇਹ ਵੀਡੀਓ ਬਣਾਉਣ ਦਾ ਤੁਹਾਨੂੰ ਇਹ ਦਿਖਾਉਣ ਦਾ ਹੀ ਮਕਸਦ ਸੀ ਵੀ ਤੁਸੀਂ ਜੋ ਹੈ ਉਹ ਜਿਹੜੀ ਹੈ ਉਹ ਇਸ ਪਾਸੇ ਆਓ, ਆਪਣੀ ਲੋੜ ਖਾਤਰ ਕੁਛ ਨਾ ਕੁਛ ਗੰਨਾ ਅਸੀਂ ਲਾਈਏ, ਤਾਂ ਜੋ ਖੰਡ ਤੋਂ ਅਸੀਂ ਜਿਹੜੀ ਹੈ ਉਹ ਆਪਣੀ ਜਿਹੜਾ ਉਸ ਪਾਸੇ ਬਿਮਾਰੀਆਂ ਤੋਂ ਵੀ ਬਚਾਂਗੇ ਔਰ ਨਾਲ ਦੀ ਨਾਲ ਜਿਹੜਾ ਹੈ ਸਾਡੇ ਪੈਸੇ ਦੀ ਵੀ ਬਚਤ ਹੋਵੇਗੀ। ਸੋ ਕਿਸਾਨ ਵੀਰੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।